ਫਿਰ ਅਸੀਂ ਮੁਜ਼ਾਹਰੇ ਕਰਦੇ ਰਹੇ ਹਾਂ ਅਤੇ ਮੁਜ਼ਾਹਰੇ ਹਾਈਡ ਪਾਰਕ ਦੇ ਵਿੱਚੋਂ ਸ਼ੁਰੂ ਹੋ ਕੇ ਅਤੇ ਅਸੀਂ ਇੰਡੀਅਨ ਹਾਈ ਕਮਿਸ਼ਨ ਦੇ ਮੋਹਰ ਦੀ ਜਾ ਕੇ ਅਤੇ ਮੁਜ਼ਾਹਰੇ ਕਰਦੇ ਸੀ, ਲੇਕਿਨ ਉਹ ਉਹਨਾਂ ਨੂੰ ਹਾਜ਼ਮ ਨਹੀਂ ਸੀ ਹੁੰਦੇ ਅਤੇ ਉੱਥੇ ਧਰਨੇ ਵੀ ਲਾਏ, ਪੁਲਿਸ ਨੇ ਸਾਨੂੰ ਫੜਿਆ ਵੀ ਅਤੇ ਬਹੁਤ ਕੁਛ ਹੁੰਦਾ ਰਿਹਾ।
ਹੂੰ ਠੀਕ।
ਲੇਕਿਨ ਉਹ ਮੁਜ਼ਾਹਰੇ ਜਿਹੜੇ ਆ, ਇਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਨੇ ਇੱਥੇ ਦੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਜਿਹੜਾ ਉਹਦਾ ਰੂਟ ਸੀ ਉਹ ਇੰਡੀਅਨ ਹਾਈ ਕਮਿਸ਼ਨ ਦੇ ਮੋੜ ਤੋਂ ਥੋੜ੍ਹਾ ਜਿਹਾ ਪਿੱਛੇ ਕਰ ਲਿਆ,
ਹੂੰ ਅੱਛਾ ਜੀ।
ਤਾਂ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਬਦਨਾਮ ਨਾ ਹੋਵੇ।
ਹੂੰ ਪਹਿਲਾਂ ਇਹ ਮੁਜ਼ਾਹਰਾ ਹਾਈ ਕਮਿਸ਼ਨ ਦੇ ਸਾਹਮਣੇ ਹੋ ਕੇ ਨਿਕਲਦਾ ਸੀ ਤੇ ਹੁਣ ਕਿੰਨੇ ਕੁ ਸਾਲਾਂ ਤੋਂ ਇਹ ਉੱਥੋਂ ਦੇ ਨਹੀਂ ਗੁਜ਼ਰ ਰਿਹਾ?
ਰਾਈਟ, ਬਿਲਕੁਲ। ਇਹ ਕਾਫੀ ਚਿਰ ਤੋਂ।
ਕਾਫੀ, ਮਤਲਬ ਲਾ ਦਈਏ ਘੱਟੋ ਘੱਟ ਦੋ ਦਹਾਕੇ ਤਾਂ ਹੋ ਗਏ ਨੇ, ਕਿਉਂਕਿ ਅਖਬਾਰਾਂ 'ਚ ਜੋ ਖਬਰਾਂ ਅਸੀਂ ਪੜ੍ਹਦੇ ਆ ਰਹੇ।
ਹਾਂਜੀ ਹਾਂਜੀ ਹਾਂਜੀ।
ਠੀਕ।
ਅਤੇ ਉਹ ਫਿਰ ਜਾਣੀ ਇਸੇ ਹਿਸਾਬ ਦੇ ਨਾਲ ਮੁਜ਼ਾਹਰੇ ਹੁੰਦੇ ਰਹੇ।
ਹੂੰ
ਲੇਕਿਨ ਮੁਜ਼ਾਹਰਿਆਂ ਦੇ ਨਾਲ ਫਿਰ ਇਹ ਚੀਜ਼ ਹੋ ਗਈ ਕਿ ਸਾਨੂੰ ਚਾਰ ਮੁਜ਼ਾਹਰੇ ਸਾਡੇ ਪੱਕੇ ਹੋ ਗਏ।
ਉਹ ਚਾਰ ਮੁਜ਼ਾਹਰੇ ਇਸੇ ਸੰਦਰਭ ਦੇ ਵਿੱਚ ਜਾਂ ਪੂਰੇ ਯੂਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ?
ਨਹੀਂ, ਇਸੇ ਗੱਲ 'ਤੇ ਉਹ ਇਸ ਤਰੀਕੇ ਦੇ ਨਾਲ ਸੀ ਕਿ ਛੱਬੀ ਜਨਵਰੀ, ਉਨੱਤੀ ਅਪ੍ਰੈਲ, ਹਾਂਜੀ, ਫਿਰ ਛੇ ਜੂਨ ਅਤੇ ਪੰਦਰਾਂ ਅਗਸਤ।
ਠੀਕ। ਹੂੰ ਜੀ। ਫਿਰ ਜੂ ਠੀਕ, ਪੰਦਰਾਂ ਅਗਸਤ, ਠੀਕ।
ਪੰਦਰਾਂ ਅਗਸਤ ਇਹ ਆਪਣੀ ਆਜ਼ਾਦੀ ਮਨਾਉਂਦੇ ਆ ਅਤੇ ਅਸੀਂ ਇਹਨਾਂ ਨੂੰ ਦੱਸਦੇ ਵੀ ਅਸੀਂ ਗੁਲਾਮ ਹਾਂ।
ਹੂੰ ਜੀ। ਸਹੋਤਾ ਸਾਹਿਬ, ਜਦ ਅਸੀਂ ਇਸ ਇਹਨਾਂ ਮੁਜ਼ਾਹਰਿਆਂ ਦੀ ਗੱਲ ਕਰਦੇ ਹਾਂ, ਜੋ ਚਾਰ ਮੁਜ਼ਾਹਰੇ ਤੁਸੀਂ ਇੱਥੇ ਦੱਸੇ ਨੇ, ਇਸ ਦੇ ਵਿੱਚੋਂ ਜੂਨ ਦੇ ਮੁਜ਼ਾਹਰੇ ਦੇ ਵਿੱਚ ਤੁਸੀਂ ਸਾਲਾਨਾ ਉੱਥੇ ਪਹੁੰਚਦੇ ਹੋ, ਉਸ ਉਹਨਾਂ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਮੁਜ਼ਾਹਰਿਆਂ ਦਾ ਜੋ ਤੁਹਾਡਾ ਤਜਰਬਾ ਰਿਹਾ, ਜੋ ਤੁਹਾਡਾ ਐਕਸਪੀਰੀਅੰਸ ਰਿਹਾ, ਕੀ ਤੁਸੀਂ ਇਹ ਮਹਿਸੂਸ ਕੀਤਾ ਕਿ ਹਾਂ, ਇਹਨਾਂ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋ ਕੇ ਬਤੌਰ ਸਿੱਖ ਤੁਸੀਂ ਜੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੋ ਉਹ ਹੋਰਨਾਂ ਨੂੰ ਵੀ ਨਿਭਾਉਣੀ ਚਾਹੀਦੀ ਹੈ, ਕਿ ਮੁਜ਼ਾਹਰੇ ਦਰ ਮੁਜ਼ਾਹਰਾ ਉੱਥੇ ਗਿਣਤੀ ਵੱਧਦੀ ਰਹੀ?
ਜੀ।
ਕੀ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕੀਤਾ?
ਦੇਖੋ, ਹੁਣ ਗੱਲ ਇਹ ਆ ਕਿ ਜਿਹੜੇ ਮੁਜ਼ਾਹਰੇ ਆ, ਪਹਿਲਾਂ ਤਾਂ ਉਹਨਾਂ ਦੀ ਗਿਣਤੀ ਬਹੁਤ ਹੁੰਦੀ ਸੀ।
ਹੂੰ
ਜਿਹੜਾ ਪਹਿਲਾ ਮੁਜ਼ਾਹਰਾ ਇੱਥੋਂ ਕੀਤਾ ਉੱਥੇ ਜਾ ਕੇ, ਉਹਦੇ ਵਿੱਚੋਂ ਮੇਰਾ ਖਿਆਲ ਆ ਵੀ ਪੰਦਰਾਂ ਕੁ ਕੋਚਾਂ ਸੀ।
ਜੀ।
ਕੋਚਾਂ ਦੇ ਵਿੱਚ ਵੀ ਬੰਦੇ ਪੂਰੇ ਨਹੀਂ ਚੜ੍ਹਾ ਸਕੇ ਅਤੇ ਇੱਕ ਟ੍ਰੇਨ ਬੁੱਕ ਕੀਤੀ ਗਈ ਸਮੈਤੀ ਗੁਰਦੁਆਰੇ ਵੱਲੋਂ, ਰਾਈਟ।
ਜੀ। ਜੀ।
ਮੈਨੂੰ ਯਾਦ ਆ ਕਿ ਉਸ ਵੇਲੇ ਗੁਰਦੇਵ ਸਿੰਘ ਚੌਹਾਨ ਹੁਣੀ ਪ੍ਰਧਾਨ ਸੀ ਔਰ ਉਹ ਟ੍ਰੇਨ ਬੁੱਕ ਕੀਤੀ ਤਾਂ ਉਹ ਟ੍ਰੇਨ ਦੇ ਵਿੱਚ ਸੰਗਤ ਗਈ।
ਜੀ।
ਐਡਾ ਵੱਡਾ ਇਕੱਠ ਕਦੇ ਨਹੀਂ ਸੀ ਹੋਇਆ ਜਿੱਡਾ ਉਹ ਹੋਇਆ। ਉਸ ਤੋਂ ਬਾਅਦ ਹੌਲੀ ਹੌਲੀ ਘਟਦੇ ਘਟਦੇ ਕੁਛ ਇਹ ਸੰਗਤ ਦੇ, ਤੁਹਾਨੂੰ ਵੀ ਪਤਾ ਆ ਵੀ ਜਿਸ ਵੇਲੇ ਬੰਦਾ ਕੋਈ ਵੀ ਕੰਮ ਕਰਦਾ ਆ, ਉਹਦੇ ਵਿੱਚ ਪਹਿਲਾਂ ਉਤਸ਼ਾਹ ਜ਼ਿਆਦਾ ਹੁੰਦਾ, ਫਿਰ ਹੌਲੀ ਹੌਲੀ ਘਟਣ ਵੀ ਲੱਗ ਪੈਂਦਾ।
ਜੀ।
ਲੇਕਿਨ ਸਾਡੀ ਖੁਸ਼ਕਿਸਮਤੀ ਕਹਿ ਲਓ ਜਾਂ ਸਾਡਾ ਉਹ ਕਹਿ ਲਓ ਭਈ ਇਹੋ ਜਿਹਾ ਟਾਈਮ ਵੀ ਆਇਆ ਕਿ ਮੁਜ਼ਾਹਰਿਆਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਬੰਦੇ ਵੀ ਨਹੀਂ ਸੀ ਹੁੰਦੇ।
ਹੂੰ।